ਗੜਾਸਾ ਤਾਂ ਪੂਰਾ ਤਿੱਖਾ ਹੋ ਗਿਆ ਓਏ ਹੁਣ। ਕੋਈ ਕਬਜ਼ਾ ਕੁਬਜ਼ਾ ਆ ਜੇ ਤਾਂ ਅੱਜ ਬਾਹਲੀ ਸੋਹਣੀ ਗੱਲ ਐ, ਨਾਲੇ ਪੈਸਿਆਂ ਦਾ ਵੀ ਇੰਤਜ਼ਾਮ ਹੈ। ਹੱਥ ਬਾਹਲਾ ਹੀ ਤੰਗ ਹੋਇਆ ਪਿਆ ਤੇਰੇ ਯਾਰ ਦਾ ਓਏ।
ਆ ਤਾਂ ਚੱਲ ਝੋਨਾ ਵਧੀਆ ਹੋ ਗਿਆ ਐਤਕੀ ਤਾਂ, ਮੈਨੂੰ ਲੱਗਦਾ ਨਿਕਲ ਆਉਣਗੇ ਇਹ ਚੋਂ ਵਾਹਵਾ ਪੈਸੇ। ਉਹ ਪਰਾਂ ਵਾਲਾ ਕਿੱਲਾ ਜਿਹਾ ਵੀ ਵਧੀਆ ਹੋ ਗਿਆ, ਸਾਰੇ ਹੀ ਵਧੀਆ ਹੋ ਗਏ, ਬਸ ਆਹੀ ਖਰਾਬ ਹੋ ਗਿਆ। ਚੱਲ ਇਹ ਤਾਂ ਦੁਬਾਰਾ ਕਰ ਲਾਂਗੇ। ਭੈਣ ਦਾ ਉਹ ਵੀ ਕਬਜ਼ਾ ਜਿਹਾ ਛਡਾਉਣਾ ਸੀ ਹਨਾ, ਕਿੱਲੇ ਕੁ ਦਾ ਕਬਜ਼ਾ ਹੀ ਉਹਦਾ। ਚੱਲ ਚੱਲ ਕਰਦੇ ਆ ਉਹਦਾ ਵੀ ਕੋਈ ਹੱਲ, ਕਰਨਾ ਤਾਂ ਪਊਗਾ ਹੀ ਹੁਣ, ਕਰਨਾ ਤਾਂ ਪਊਗਾ ਹੀ ਯਾਰ। ਕਿਹੜੇ ਬੰਦੇ ਤੋਂ ਕਰਾਵਾਂ ਇਹਦਾ ਹੱਲ? ਬਸ ਕਿਵੇਂ ਕਰੀਏ ਯਾਰ ਹੁਣ, ਉਹਦਾ ਤਾਂ ਕਰਨਾ ਪਊਗਾ ਹੀ। ਉਹ ਹੋਰ ਬਈ ਠੀਕ ਹੋ?
ਵਧੀਆ, ਲੰਘਿਆ ਲੰਘਿਆ ਲੰਘਿਆ।
ਆ ਗਿਆ ਬਈ, ਆ ਗਿਆ।
ਹੋਰ ਫਿਰ ਮੋਟੇ ਕਿਵੇਂ ਆ?
ਮੈਂ ਸੁਣਿਆ ਤੁਸੀਂ ਆ ਵੀ ਕਬਜ਼ਾ ਜਿਹਾ ਕਰ ਲਿਆ ਤੇ।
ਆਈ ਆ ਵੀ ਅਸੀਂ
ਹਾਂ, ਆਈ ਆ
ਹੋਰ ਠੀਕ ਹੋ ਬਈ?
ਕਬਜ਼ੀ ਕਰਦੇ ਆ। ਹੋਰ
ਹਨਾ, ਬਾਈ ਦੀ ਮਿਹਰ ਆ ਯਾਰ, ਉਹਨੇ ਕਰਾਤਾ ਬਾਈ ਨੇ।
ਕਿਹੜਾ ਬਈ?
Gaggi Mansa
ਹੈਗਾ Gaggi mansa-wala।
ਬਈ ਯਾਰ ਮੇਰਾ ਵੀ ਕਰਾਓ ਯਾਰ, ਕਿੱਲੇ ਕੁ ਦਾ ਕਬਜ਼ਾ ਮੇਰਾ।
ਕਰਾ ਦਾਂਗੇ, ਚਲੋ ਚੱਲਦੇ ਆ ਬਾਈ ਕੋਲ ਫਿਰ।
ਕਰਾ ਦਿੰਨੇ ਆ, ਡਰਦਾ ਸਾਡੇ ਹੁੰਦੇ ਕਈ ਟੈਨਸ਼ਨ ਆ ਤੈਨੂੰ। ਚੱਲ
ਚੱਲੀਏ ਫਿਰ ਅੱਜ ਹੀ?
ਚਲੋ ਫਿਰ।
ਚਲੋ ਅੱਜ ਹੀ ਸਭ
ਪੈਸੇ ਪੂਸੇ ਤਾਂ ਨਹੀਂ ਬਾਹਲੇ ਮੰਗਦਾ?
ਬਾਹਲੇ ਨੇ, ਆਪਾਂ ਕਰਾ ਦਾਂਗੇ, ਕੋਈ ਨਾ,
ਕਰਾ ਲਾਂਗੇ ਆਪਣਾ ਭਾਈ ਆ।
ਚਲੋ ਫਿਰ ਆ ਹੁਣੀ ਚੱਲਦੇ ਆਪਾਂ ਵੀ।
ਆਪਣੀ ਜਾਨ ਆ। ਚਲੋ।
ਮੈਂ ਤਾਂ ਉਹ ਪੱਕਾ ਕਰਾ ਦੂੰਗਾ,
ਉਹ ਜਮਾ ਪੱਕਾ ਕੰਮ ਆ।
ਐਵੇਂ ਕਿਤੇ ਹੋਣਾ ਹੋ ਜੇ ਫੇਰ।
ਉਹ ਨਾ ਨਾ, ਆਪਾਂ ਆਪਣੀ ਬਾਈ ਨੇ ਇੰਨਾ ਕੁਝ ਵਧੀਆ ਉਹ ਦਵਾਇਆ ਕਬਜ਼ਾ।
ਫੋਨ ਫੋਨ ਤਾਂ ਕਰ ਲੈ ਉਹਨੂੰ, ਘਰੇ ਘਰੇ ਹੋਊਗਾ।
ਕੋਈ ਨਾ, ਕਰ ਲੈਂਦੇ, ਕਰੀ ਹੋਊਗਾ ਬਾਈ।
ਕਰੀ ਚੱਲਦੇ ਆ, ਕਰੀ ਹੁੰਦਾ ਬਈ ਉਹਨਾਂ ਕਿੱਥੇ ਪਿੱਛੇ ਮੋਟਰਸਾਈਕਲ।
ਕੰਮ ਕੁਮ ਪੱਕਾ ਕਰਾ ਦਿਓ ਯਾਰ ਮੇਰਾ।
ਹਾਂ ਹਾਂ, ਵੀ ਬਾਈ ਨੇ ਕਬਜ਼ੇ ਕੀਤੇ ਹੋਇਆ ਦੇਖ ਬਾਈ, ਗੱਡੀ ਵੀ ਚੱਕ ਕੇ ਲੈ ਕੇ ਆਏ ਕਿਸੇ ਘਰੋਂ।
ਅੱਛਾ ਯਾਰ ਬਈ, ਐਡਾ ਤਕੜਾ ਕੰਮ ਆ ਉਹਦਾ।
ਹੋਰ ਬਈ ਪੂਰਾ ਲੰਬਾ ਬਈ ਦੀ ਗੱਲਬਾਤ।
ਕੀ ਆ ਘਰ ਉਹਦਾ?
ਹਾਂ, ਆਈ ਆਈ ਆ।
ਆਹੀ ਆ ਦੇ ਦੀਨਾ ਨੀ ਤੈਨੂੰ, ਘਰ ਹੀ ਨੀ ਦੀਨਾ, ਮੈਂ ਜੋ ਘੱਟ ਖਾਇਆ ਕਰੋ।
ਓਏ ਕਿਹੜਾ ਗੇਟ ਤੇ ਆਪਣੇ ਗੇਟ ਖੜਕਾਈ ਜਾਂਦਾ ਜ਼ੋਰ ਜ਼ੋਰ ਦੀ?
ਦੇਖ ਕੇ ਆਉਣਾ ਬਾਈ।
ਦੇਖਿਆ।
ਹਾਂ ਬਈ, ਕੀ ਕੰਮ ਆ?
ਕਬਜ਼ਾ ਛਡਾਉਣਾ ਸੀ ਬਈ।
ਕੰਮ ਕਬਜ਼ਾ ਲੈਣਾ, ਕੰਮ ਨੂੰ ਕੀ ਆ, ਤੈਨੂੰ ਪਤਾ ਨੀ ਕੀ ਕੰਮ ਆ।
ਬਾਈ ਨੂੰ ਪੁੱਛ ਕੇ ਆਉਣਾ ਕਬਜ਼ਾ ਦਾ ਪਤਾ। ਇੱਕ ਕੰਮ ਜਿਹਾ ਆਇਆ ਸੀ ਆਪਾਂ ਨੂੰ ਕਬਜ਼ੇ ਚੜਾਉਣ ਦਾ।
ਕੌਣ ਆਇਆ ਓਏ?
ਬਾਹਰ ਆਇਆ ਹੈਗਾ ਕੋਈ, ਮਿਲ ਲਾ।
ਬੁਲਾ ਕੇ ਰਨ ਕਿਹੜਾ ਹੈ? ਦੇਖ ਚੱਕ ਗੜਾਛਾ ਓਏ, ਚੱਲਿਆ ਬੈਠਾ ਕਦਾ ਤੂੰ ਓਏ?
ਆਏ ਓਏ, ਕੱਲਾ ਕੱਲਾ ਜਣਾ ਆਓ।
ਆ ਕੀ ਚੱਕਰ ਆ ਬਈ, ਤੁਸੀਂ ਐਂ ਕੀ ਕਰਦੇ ਹੋ?
ਇਹ ਤਲਾਸੀ।
ਕੋਈ ਤਲਾਸ਼ੀ। ਅੰਦਰ ਬਾਇਆ ਮਾਨ ਕੇ ਯਾਰ।
ਬਾਈ ਜੀ, ਪੈਰੀ ਪੈਣਾ ਜੀ।
ਓਏ ਜਿਉਂਦਾ ਰਹਿ ਸ਼ੇਰਾ, ਹੋ ਠੀਕ ਠਾਕ ਆ? ਕਿਵੇਂ ਆਉਣੇ ਹੋਏ ਤੇਰੇ?
ਆਹ ਮੁੰਡੇ ਦਾ ਕੰਮ ਜਿਹਾ
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਆ ਮੁੰਡਿਓ?
ਕਰਾਉਣਾ ਸੀ।
ਵਧੀਆ ਬਾਈ ਵਧੀਆ।
ਹੋਰ ਫਿਰ ਕਿਵੇਂ ਆਉਣੇ ਹੋਏ ਅੱਜ ਸਾਡੇ ਕੋਲੇ?
ਆਹ ਮੁੰਡੇ ਦਾ ਬਈ ਕੰਮ ਜਿਹਾ ਕਰਾਉਣਾ ਸੀ ਯਾਰ ਕਬਜ਼ਾ।
ਖੜਾ ਹੋ ਤੂੰ, ਬੈਠਾ ਕਦਾ ਬਿਠਾ ਤੇਰਾ ਸਾਦਾ ਹੈ।
ਤੈਨੂੰ ਛੱਡ ਕੇ ਗਿਆ ਜੋ ਤੂੰ ਛੋਟਾ ਜਿਹਾ ਸੀ ਮੇਰੇ ਕੋਲੇ।
ਆਹ ਤਾਂ ਸ਼ਿਕਾਰੀ ਕੁੱਤਾ ਰੱਖਿਆ ਲੱਗਦਾ।
ਓਏ ਸ਼ਿਕਾਰੀ ਨਹੀਂ ਹੈਗਾ, ਇਹ ਸ਼ੇਰ ਹੈ, ਸ਼ੇਰ।
ਸ਼ੇਰ?
ਬੱਚਾ ਸ਼ੇਰ ਦਾ ਛੋਟਾ ਜਿਹਾ।
ਲੱਗਦਾ ਤਾਂ ਹੈ ਨਹੀਂ ਆ।
ਧਿਆਨ ਨਾਲ ਦੇਖ, ਤੂੰ ਫੜ ਕੇ ਦੇਖ ਇਹਨੂੰ।
ਉਹ ਬਸ ਦੰਦ ਮਾਰੂਗਾ ਵੀ। ਉਹ ਦੰਦ ਮਰਵਾ ਦੇਗਾ।
ਓਏ ਤੂੰ ਕੰਮ ਦੱਸ ਓਏ ਕੀ ਆ, ਤੂੰ ਇਹ ਤੋਂ ਕੀ ਲੈਣਾ ਹੈ ਤਾਂ ਸ਼ੇਰ ਦਾ ਬੱਚਾ।
ਠੀਕ ਆ, ਠੀਕ ਆ, ਉਹ ਤਾਂ ਮੇਰੀ ਗੱਲ ਸੁਣ। ਬਾਈ ਜੀ, ਗੱਲ ਸੁਣੋ ਧਿਆਨ ਨਾਲ।
ਸੁਣਾ ਦੱਸ ਓਏ।
ਇੱਕ ਨਾ ਲੱਖਾ ਬਦਮਾਸ਼ ਆ, ਲੱਖਾ।
ਜਾ ਓਏ ਪੁੱਤ ਓਏ, ਤੂੰ ਖੇਡ ਲਾ, ਜਾ ਭੱਜ ਜਾ।
ਲੱਖਾ ਬਦਮਾਸ਼ ਆ।
ਹਾਂ, ਲੱਖਾ ਕੀ
ਉਹਨੇ ਜ਼ਮੀਨ ਤੇ ਕਬਜ਼ਾ ਕਰ ਲਿਆ।
ਜਾਣਦਾ ਤੂੰ ਲੱਖੇ ਨੂੰ ਓਏ?
ਜਾਣਦਾ ਬਈ, ਬਾਹਲਾ ਵੱਡਾ ਬਦਮਾਸ਼ ਆ ਯਾਰ।
ਕਿਹੜਾ? ਪਹਿਲਾਂ ਆਪਣੇ ਨਾਲ ਜਿਹੜਾ ਉੱਥੇ ਰਹਿੰਦਾ ਹੁੰਦਾ ਸੀਗਾ ਉਹ?
ਹਾਂ, ਹਾਂ।
ਚੱਲ ਕੋਈ ਨਾ, ਕਰ ਦਿਆਂ ਗੱਲ ਉਹਦੇ ਨਾਲ ਫਿਰ। ਦੱਸੋ ਤੁਸੀਂ ਪੈਸੇ ਕਿੰਨੇ ਦਿਓਗੇ? ਖੜ ਜਾ, ਮੇਰਾ ਫੋਨ ਆ ਗਿਆ। ਹੈਲੋ, ਓ ਹਾਂ ਦੱਸ। ਉਹ ਕੁਛ ਨਹੀਂ ਯਾਰ, ਲੱਤ ਤੇ ਦਰਦ ਹੁੰਦਾ ਸੀ ਡਾਕਟਰ ਯਾਰ ਮੇਰੇ। ਉਹ ਬੰਦੇ ਆਏ ਬੈਠੇ ਸੀ, ਮੈਂ ਤੇਰੇ ਨਾਲ ਫਿਰ ਗੱਲ ਕਰਦਾ, ਚੰਗਾ? ਠੀਕ ਹੈ, ਠੀਕ ਹੈ।
ਕਿਉਂ ਬਈ, ਲੱਤ 'ਚ ਕਾਹਤੋਂ ਦਰਦ ਜਾਂਦਾ?
ਲੱਤ ਤਾਂ ਨਾ ਮੇਰੀ ਪੰਜ ਬੰਦਿਆਂ ਨੇ ਤੋੜਤੀ ਸੀਗੀ।
ਅੱਛਾ।
ਹਾਂ, ਹੱਸਣ ਵਾਲੀ ਗੱਲ ਕੀ ਹੋਈ, ਤੁਸੀਂ ਹੱਸਦੇ ਹੋ ਓਏ?
ਮੈਨੂੰ ਤਾਂ ਲੱਗਦਾ ਨਹੀਂ ਇਹ ਆਪਣਾ ਕੰਮ ਕਢਾਊ, ਦੂਜੀ ਵੀ ਨਾ ਤੜਵਾ ਲੇ।
ਉਹ ਨਹੀਂ ਨਹੀਂ, ਬਾਈ ਨੇ ਬਹੁਤ ਵੱਡੇ ਵੱਡੇ ਕੰਮ ਕਢਾਤੇ ਹੈਗੇ।
ਓਏ, ਕੀ ਕਹਿੰਦੇ ਹੋ ਮੁੰਡਿਓ ਤੁਸੀਂ?
ਉਹ ਨਾ, ਨਾ ਨਾ, ਨਾ।
ਸ਼ੱਕ ਆ ਤੁਹਾਨੂੰ? ਪਤਾ ਕਰ ਲਈਂ, ਪੂਰੇ ਮਾਨਸਾ ਏਰੀਏ ਚ ਪੰਜ ਬੰਦਿਆਂ ਨੇ ਢਾਹ ਕੇ ਕੁੱਟਿਆ ਸੀ। ਗੱਲ ਨਿਬੇੜੋ ਮੁੰਡਿਆ, ਤੂੰ ਕਿੰਨੇ ਪੈਸੇ ਨੇ ਕਹਿੰਦਾ ਦੱਸੋ ਤੂੰ।
ਤੁਸੀਂ ਦੱਸ ਹੀ ਦਿਓ ਕਿੰਨੇ ਲੈਣੇ ਆ।
ਮੈਂ ਤਾਂ 7.5 ਲੱਖ ਚ ਸੌਦਾ ਕਰੂੰਗਾ, ਘੱਟ ਘੁੱਟ ਨਹੀਂ ਹੁੰਦਾ
ਨਾ ਨਾ ਬਈ, ਬਾਹਲੇ ਆ ਤਾਂ ਘੱਟ ਕਰ ਲੈ, ਦੇਖ ਲੈ ਮਰਜ਼ੀ।
ਤੂੰ ਦੱਸ ਬਈ ਕਿੰਨੇ ਦਿਨ?
ਬਈ ਇੱਕ ਕਿੱਲਾ ਇੱਕ ਕਬਜ਼ਾ।
ਕਿੱਲੇ ਦਾ ਕਬਜ਼ਾ ਬਸ।
ਉਹ ਕਿੱਲੇ ਦਾ ਕਬਜ਼ਾ ਹੋ ਗਿਆ, ਕੁਛ ਹੀ ਹੋ ਗਿਆ, ਭਾਵੇਂ ਕਬਜ਼ਾ ਹੋ ਗਿਆ। ਉਹ ਤੂੰ ਹੱਥ ਚੱਕ ਓਏ ਪਹਿਲਾਂ, ਤੂੰ ਗਲ ਵਢਵਾਏਂਗਾ ਮੇਰੇ ਤੋਂ ਆਪਦਾ।
ਦੱਬ ਰੱਖਿਆ ਕਿੱਲਾ ਕਬਜ਼ਾ ਉਹਨੇ।
ਉਹ ਕੋਈ ਚੱਕਰ ਨਹੀਂ, ਤੈਨੂੰ ਤੇਰਾ ਕਿੱਲਾ ਕਬਜ਼ਾ ਲਿਆ ਦੂੰ, ਪਰ ਪੈਸੇ ਲੱਗਣਗੇ ਹਿੱਕ ਠੋਕ ਕੇ, ਹਿੱਕ ਠੋਕ ਕੇ ਕਬਜ਼ਾ ਲੈਣਾ, ਕਬਜ਼ਾ।
ਹਿੱਕ ਤਾਂ ਇੱਥੇ ਹੁੰਦੀ ਆ, ਇੱਥੇ।
ਓਏ ਸਾਡਾ ਬੈਲੀਆਂ ਦਾ ਇੱਥੇ ਹੁੰਦਾ ਓਏ, ਤੈਨੂੰ ਕੀ ਦੱਸੀਏ ਓਏ?
ਪੈਸੇ ਦੱਸ ਦੇ ਹੁਣ ਕਿੰਨੇ ਲੱਗਣਗੇ ਬਸ।
ਪੈਸੇ ਤੈਨੂੰ ਦੱਸ ਹੀ ਗੱਲ ਮੈਨੂੰ, ਤੂੰ ਦੱਸ ਦੇ, ਮੈਂ ਤਾਂ ਇੰਨੇ ਦੇਊਂ ਯਾਰ।
ਮੈਂ ਤਾਂ 150 ਰੁਪਿਆ ਦਊਂਗਾ।
ਓ ਯਾਰ, ਧੱਕਾ ਨਹੀਂ ਕਰੀ ਜਾਂਦੇ, ਇੱਥੇ ਬੈਲੀ ਖੜੇ ਹੋਏ।
ਓ ਬਾਈ।
ਛੱਡ ਕੇ ਬਾਹਰ ਤੂੰ ਉਹਨਾਂ ਨੂੰ। ਲਿਆ ਕਿਵੇਂ ਤੂੰ ਉਹਨਾਂ ਨੂੰ ਇੱਥੇ?
ਓ ਬਾਈ ਯਾਰ।
150 ਚ ਕਬਜ਼ਾ ਮਿਲਦਾ ਹੁੰਦਾ ਗਾ।
ਕੋਈ ਨਾ ਯਾਰ ਬਾਈ।
ਕਿੱਲੇ ਦਾ ਕਬਜ਼ਾ ਹੀ ਆ ਬਸ, 150 ਰੁਪਿਆ ਲੈਣਾ ਤਾਂ ਗੱਲ ਕਰੋ, ਨਹੀਂ ਅਸੀਂ ਜਾਂਦੇ।
ਤੁਸੀਂ ਚਾਹ ਪਾਣੀ ਪੀਣਾ?
ਪਿਆ ਦਿਓ।
ਹੈ ਨਹੀਂ, ਬਣਾ ਕੇ ਲੈ ਕੇ ਆਓ। ਆਓ, ਦੱਸੋ ਕਿਵੇਂ ਕਰਨਾ, ਚਾਹ ਬਣਾ ਕੇ ਪੀ ਲਓ ਤੁਸੀਂ।
ਨਾ ਨਾ, ਅਸੀਂ ਤਾਂ ਬਾਹਰੋਂ ਹੀ ਪੀ ਲਾਂਗੇ।
ਫਿਰ ਨਿਬੇੜੋ ਗੱਲ, ਛੇਤੀ ਛੇਤੀ ਗੱਲ ਨਿਬੇੜੋ।
150 ਰੁਪਿਆ ਦਵਾਂਗੇ।
ਮੈਨੂੰ ਦੇਖ, ਫੋਨ ਮੇਰੇ ਰਹਿੰਦੇ ਨੇ ਬਿਜੀ।
ਉਹ ਤਾਂ ਪਤਾ ਮੈਨੂੰ।
ਠੀਕ ਹੈ ਨਾ?
ਹਾਂਜੀ।
ਦੱਸੋ ਫਿਰ ਕਿਵੇਂ ਕਰਨਾ?
150 ਰੁਪਿਆ ਦਊਂਗਾ, ਕਿੱਲੇ ਦਾ ਕਬਜ਼ਾ ਹੀ ਆ ਬਸ, ਉਹਨੇ ਦੱਬ ਰੱਖਿਆ।
ਨਾ, ਜਮੀ ਨਹੀਂ ਗੱਲ ਬਣਨੀ, ਜਮੀ ਵੀ ਯਾਰ।
ਤੁਸੀਂ ਕਿੰਨੇ ਮੰਗਦੇ ਹੋ?
ਕਰ ਲੈ ਯਾਰ ਭਾਈ ਬਣੇ ਤਾਂ ਬਾਹਲੇ।
ਕਰਦਾ ਬਾਈ ਆ ਬਾਈ ਯਾਰ।
ਦੱਸ ਕਿਵੇਂ ਕਰਨਾ
ਯਾਰ, ਕਰ ਲੈ ਯਾਰ ਆਪਣੇ ਬੰਦੇ ਨੂੰ।
ਦੱਸ ਪੇ, ਤੂੰ ਦੱਸ ਦੇ, ਚੱਲ ਕਿੰਨੇ ਲੈ ਲਈਏ ਤੂੰ?
ਕੋਈ ਨਾ, ਕਰ ਲੈ ਯਾਰ, ਦੇਖ ਕੇ ਬਾਈ ਯਾਰ।
ਦੱਸੋ ਕਿਵੇਂ ਕਰਨਾ, ਛੇਤੀ ਦੀ ਗੱਲ ਨਿਬੇੜੋ ਯਾਰ।
ਤੇਰੀ ਨਾ ਮੇਰੀ, 250 ਡਨ।
ਨਹੀਂ ਯਾਰ, 275 ਚ ਗੱਲ ਕਰ ਨਿਬੇੜੋ।
ਚੱਲ ਯਾਰ, ਕਰ ਲੈ ਯਾਰ।
275 ਕਹਿਤਾ ਤੁਹਾਨੂੰ ਹੁਣ। 7.5 ਲੱਖ ਤੋਂ ਤੂੰ ਐਂ ਦੇਖ ਵੀ ਬੈਲੀ Gaggi-mansa-wala ਗੱਗੀ ਦਾ ਨਾਂ ਨਹੀਂ ਜਾਣਦਾ ਪੂਰੇ ਨਹੀਂ, ਪੁੱਛ ਕੇ ਦੇਖ ਜਾ ਕੇ ਤੂੰ।
ਪਤਾ ਬਈ ਮੈਨੂੰ ਪਤਾ।
ਪਤਾ ਨਾ ਫਿਰ ਤੈਨੂੰ, ਬਸ ਤੂੰ ਰਹਿਣ ਦੇ। ਤੂੰ ਦੱਸ ਗੱਲ ਨਿਬੇੜ ਸੌਦਾ ਯਾਰ, ਕਿੰਨੇ ਚ ਵੀ ਇੰਨੇ ਰੁਪਏ, ਮੈਂ ਤਾਂ 275 ਕਹਿਤਾ ਤੈਨੂੰ, ਤਾਂ 275 ਹੀ ਲੈਣਾ ਯਾਰ ਮੈਂ ਤਾਂ।
275 ਚ।
ਬਾਹਲੇ ਗੇੜੇ ਨਾ ਮਾਰੀਂ ਉਸਤਾਦ ਦੇ।
ਦੱਬ ਰੱਖਿਆ ਉਹਨੇ।
ਉਹ ਦੱਬ ਲੈ, ਮੈਂ ਆਪੇ ਕਢਾ ਕੇ ਲਿਆਊਂ ਯਾਰ, ਕਿੰਨੀ ਦੱਬਿਆ ਹੋਵੇ, ਤੁਸੀਂ ਨਾ ਪਹੁੰਚੋ ਉੱਥੇ ਬਸ।
ਬਸ ਠੀਕ ਹੈ।
ਠੀਕ ਹੈ।
ਠੀਕ ਆ ਬਈ ਹੁਣ।
ਕਹਿੰਦਾ ਕਹਾਂ ਦਾ ਬੈਲੀ ਆ ਉਹ।
ਉਹ ਕਿੱਡੀ ਬੈਲੀ ਹੋਵੇ ਭਾਵੇਂ ਯਾਰ, ਬਿਸ਼ਨਪੁਰੀਆ ਸਰਦਾਰ ਹੋਵੇ ਯਾਰ, ਕੋਈ ਚੱਕਰ ਹੀ ਨਾ ਮੰਨ ਯਾਰ ਤੂੰ ਇਸ ਗੱਲ ਦੀ।
ਬੀੜੀ ਲਾ ਕੇ ਗੱਲ ਕਰਦਾ ਬਈ ਉਹ।
ਕੀ ਲਾ ਕੇ?
ਬੀੜੀ ਲਾ ਕੇ।
ਓਏ ਆਪਾਂ ਸ਼ਿਕਾਰ ਦੇ ਦਿਆਂਗੇ ਉਹਨੂੰ ਯਾਰ, ਫਿਰ ਤਾਂ ਦੇ ਦੂਗਾ ਉਹ। ਬਸ ਫਿਰ ਤੁਸੀਂ ਦੱਸੋ ਕੀ ਗੱਲ।
ਆਹ ਆਪਣੇ ਮੁੰਡੇ ਨਾਲ ਰੱਖੇ ਹੋਏ ਆਪਾਂ।
ਯਾਰ ਤੂੰ ਹਿੱਸਾ ਪਾਇਆ ਨਾ ਜੀ ਯਾਰ, ਇਹ ਮੇਰਾ ਪੱਕਾ ਚੇਲਾ ਯਾਰ, ਉਹ ਵੀ ਮੇਰਾ ਪੱਕਾ ਚੇਲਾ ਗਾ।
ਸੱਜੀ ਖੱਬੀ ਬਾਂਹ ਹੋ ਗਈ।
ਉਹ ਮੇਰੀ ਸੱਜੀ ਬਾਂਹ ਗਾ।
ਨਾ ਨਾ ਬਾਈ, ਉਸਤਾਦ ਜੀ ਇੱਧਰ ਹੋ ਗਈ ਸੱਜੀ।
ਓਏ ਆਹ ਸੱਜੀ ਬਾਂਹ ਮੇਰੀ।
ਠੀਕ ਹੈ।
ਤੇ ਆਹ ਮੁੰਡਾ, ਇਹ ਮੇਰੀ ਖੱਬੀ ਬਾਂਹ।
ਠੀਕ ਆ। ਰਾਹ ਇੱਕ ਲੱਤ ਆ ਮੈਨੂੰ ਲੱਗਦਾ।
ਉਹ ਲੱਤ ਕਾਹਨੂੰ ਆ, ਇਹ ਮੇਰਾ ਜਿਗਰ ਦਾ ਟੋਟਾ ਹੈ ਪੂਰਾ। ਤੈਨੂੰ ਵੀ ਇਹੀ ਕਬਜ਼ੇ ਕੁਬਜ਼ੇ ਲੈਣ ਬਾਰੇ ਬੰਦੇ ਸਾਰੇ ਫੋਨ ਬਿਜੀ ਐਸੇ ਨਹੀਂ ਰਹਿੰਦਾ ਵੱਧ ਮੇਰਾ, ਠੀਕ ਹੈ ਨਾ?
ਹੁਣ ਤੁਸੀਂ ਸਾਡਾ ਕੰਮ ਕਰਾ ਦੋਗੇ?
ਤਾਂ ਨਾ ਪੈਸੇ ਦੋ, ਕਿੰਨੇ ਤੁਹਾਡੇ ਕੋਲ?
ਸਾਡੇ ਤਾਂ ਲੈਣੇ ਹੈਗੇ ਨੇ।
ਲੋਨ ਲੂਨ ਕਢਾ ਲਾਂਗੇ।
ਬੰਦੇ ਤੇ ਬੇਕ ਹੈਗੀ ਜ਼ਿੰਮੇਵਾਰੀ ਹੈ ਤੇਰੀ ਪੂਰੀ।
ਲੋਨ ਨੂੰ ਲੈਣਾ ਪਊ।
ਲੋਨ ਕਢਾ ਲਾਂਗੇ।
ਚਲੋ ਤੁਸੀਂ ਜਾਓ ਫਿਰ, ਚਾਹ ਚੁ ਪੀ ਲਓ ਬਾਹਰੋਂ ਜਾ ਕੇ, ਰੇਹੜੀ ਲੱਗੀ ਪਈ ਆ ਉੱਥੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਠੀਕ ਆ ਉਸਤਾਦ ਜੀ।
ਠੀਕ ਹੈ, ਠੀਕ ਹੈ, ਓਕੇ। ਚਲੋ ਵੀ ਚਲੋ, ਜਾਓ ਖੇਡੋ ਕੋਈ।
ਕੰਮ ਕਰਾ ਦਿਓ ਜੀ ਪੱਕਾ।
ਉਹ ਕੰਮ ਤੋਂ ਟੈਨਸ਼ਨ ਕਿਉਂ ਲੈਨਾ?
ਬਸ ਠੀਕ ਹੈ ਜੀ।
ਜਿੰਦਾ ਪੱਟ ਲੈ।
ਮੇਰੀ ਗੱਲ ਸੁਣੋ।
ਸੁਣਾ।
ਮੈਨੂੰ ਤਾਂ ਲੱਗਦਾ ਨਹੀਂ ਇਹ ਕੰਮ ਕਰਾਊ ਯਾਰ।
ਹੋਰ ਯਾਰ, ਪੈਸੇ ਬਾਹਲੇ ਮੰਗ।
ਕਿਉਂ ਬਈ, ਤੂੰ ਦੱਸ, ਕਰਾ ਦੂ?
ਓਏ ਜਮਾ ਮੈਂ ਪੱਕੀ ਗੱਲ ਕਰਤੀ ਬਾਈ ਨੇ ਤਾਂ ਪੱਕੀ ਗੱਲ ਹੀ ਆ, ਬਹੁਤ ਵੱਡੇ
ਪੱਕੀ ਗੱਲ ਤਾਂ ਠੀਕ ਆ, ਇੱਕ ਤਾਂ ਲੱਤ ਇਹਨੇ ਤੜਾ ਰੱਖੀ ਆ, ਦੂਜੀ ਵੀ ਨਾ ਤੜਵਾ।
ਉਹ ਨਹੀਂ ਨਹੀਂ, ਬਹੁਤ ਵੱਡੇ ਵੱਡੇ ਕੰਮ ਕਰਾਤੇ ਤਾਂ ਬਾਈ ਨੇ, ਵੱਡਾ ਕੰਮ ਸੀਗਾ ਉਹ, ਉਹਦੇ ਚ ਟੁੱਟ ਗਈ।
ਮੇਰੀ ਗੱਲ ਸੁਣ, ਪੈਸੇ ਬਾਹਲੇ ਮੰਗ।
ਪੰਜ ਬੰਦਿਆਂ ਨੇ ਘੇਰ ਕੇ ਕੁੱਟਿਆ ਸੀ ਬਾਈ ਨੂੰ।
ਹੈਂ? ਪੈਸੇ ਬਾਹਲੇ ਮੰਗ।
ਪੈਸੇ ਤਾਂ ਕੋਈ ਨਾ, ਵੱਧ ਘੱਟ।
ਚੱਲ ਦੇਖ ਲਾਂਗੇ ਯਾਰ ਫਿਰ ਕੀ ਬਣਦਾ ਗਾ। ਬਈ ਤੂੰ ਗਾਰੰਟੀ ਤਾਂ ਲੈ ਰਿਹਾ ਨਾ?
ਉਹ ਗਾਰੰਟੀ ਲੈ ਰਿਹਾ ਯਾਰ, ਮੇਰਾ
ਪੈਸੇ ਨਾ ਡੁੱਬ ਜਾਣ ਸਾਡੇ।
ਓ ਯਾਰ, ਪੈਸੇ ਆਪਾਂ ਬਾਅਦ ਚ ਦੇਵਾਂਗੇ ਯਾਰ।
ਉਹ ਜਮਾ ਖਾਲੀ ਹੋ ਰਿਹਾ, ਇੱਕ ਨਾ ਮੇਰਾ ਕਿੱਲਾ ਉਹ ਵੀ ਖਰਾਬ ਹੋ ਗਿਆ। ਅਗਲੇ ਸਾਲ ਤੱਕ ਹੋਣਗੇ ਪੈਸੇ ਤਾਂ।
ਓ ਚੇਲੇ ਓਏ, ਬਹਿ ਗਏ ਓਏ। ਓ ਤੁਸੀਂ ਪਹਿਲੀ ਬਹਿ ਗਏ ਸਟਾਰਟ ਤੋਂ ਗੱਡੀ ਚ ਓਏ। ਤੁਹਾਨੂੰ ਪਤਾ ਨਹੀਂ ਲੱਗਾ, ਕਿਹਨੇ ਆਖਿਆ ਸੀ ਤੁਹਾਨੂੰ? ਓ ਸਟਾਰਟ ਤੇ ਬਾਹਰ ਤੁਰਿਆ ਫਿਰਦਾ ਤੁਹਾਡਾ। ਬਾਹਰ ਕਢਵਾਓਗੇ ਮੈਨੂੰ ਕਿਸ ਤੋਂ ਤੁਸੀਂ? ਬਈਆਂ, ਬਈਆਂ, ਚਲੋ ਚਾਬੀ। ਓ ਗੜਾਸਾ ਕਿੱਥੇ ਮੇਰਾ ਓਏ?
ਆ ਪਿਆ ਉਸਤਾਦ ਜੀ, ਆ ਪਿਆ, ਸਾਹਮਣੇ ਪਿਆ।
ਤਿੱਖਾ ਪੂਰਾ?
ਹਾਂ, ਤਿੱਖਾ ਪੂਰਾ।
ਬਸ ਠੀਕ, ਟੈਨਸ਼ਨ ਕਿਆ ਸਾਰੇ?
ਉਸਤਾਦ ਜੀ, ਬਹਿ ਗਏ, ਬਹਿ ਗਏ।
ਓਏ, ਏਸੀ ਉਸੀ ਚੱਲਦਾ ਨਾ, ਤੇਲ ਪਵਾ ਲਿਆ ਸੀ ਕੱਲ ਓਏ?
ਹਾਂ, ਪਵਾ ਲਿਆ ਜੀ।
ਕਿੰਨੇ ਦਾ ਪਾਇਆ ਸੀ? 250 ਦਾ?
ਸਾਡਾ ਤਾਂ ਜੀ, ਚਲੋ ਜੀ।
ਚੱਲ ਫਿਰ ਗੱਡੀ ਮੋੜ ਲਈ। ਉਹ ਲੱਤ ਵੀ ਬਾਹਲੀ ਦੁਖਦੀ ਆ, ਫੀਮ ਮੁੱਕੀ ਪਈ ਆ ਕਿਤੇ ਮੇਰੇ ਕੋਲੇ। ਓ ਮੁੰਡਿਆ, ਠੀਕ ਹੋ? ਠੀਕ ਹੋ, ਠੀਕ ਹੋ?
Ricky on the beat.
ਓ ਠੀਕ ਹੈ, ਸ਼ੇਰਾ ਠੀਕ ਹੈ ਹੋਰ? ਮੁੰਡੇ ਓਏ, ਆਪਾਂ ਅੱਜ ਕੰਮ ਕਬਜ਼ਾ ਲੈ ਲੈਣਾ, ਛੱਡਣਾ ਨਹੀਂ, ਚੰਗਾ?
ਓਕੇ ਉਸਤਾਦ।
ਹਾਂ, ਬਹੁਤ ਜ਼ੋਰ ਲੱਗਾ ਹੋਇਆ, 275 ਚ ਸੌਦਾ ਹੋਇਆ ਪੂਰਾ ਆਪਣਾ।
ਠੀਕ ਆ, ਠੀਕ ਆ ਉਸਤਾਦ।
ਉਹ ਮੁੰਡਿਓ, ਅੱਜ ਕਬਜ਼ਾ ਲੈ ਲੈਣਾ ਓਏ, ਬਚਣਾ ਜੇ ਗੜਾਸਾ ਕੱਢ ਆਪਣਾ ਉਹ ਵਿੱਚੋਂ ਗੱਡੀ ਚੋਂ।
ਗੜਾਸਾ ਕੱਢ ਲੈ ਉਸਤਾਦ ਦਾ।
ਉਸਤਾਦ ਨੂੰ ਕੱਢਣਾ ਹੀ ਆ ਗੜਾਸਾ।
ਆ ਇੱਧਰ ਪਿਛਲੀ ਡੱਗੀ ਤੇ ਰੱਖ ਦੇ।
ਕੱਢ ਕੇ ਫੜਾਓ ਤੁਸੀਂ ਗੜਾਸਾ, ਉਸਤਾਦ ਗੜਾਸਾ ਕੱਢੂ ਓਏ।
ਲੈ ਉਸਤਾਦ ਜੀ।
ਚਲੋ ਫਿਰ।
ਪਰੇ ਹੋ ਜਾ, ਡੱਗੀ ਬੰਦ ਕਰ ਦੀ।
ਦੂਜੀ ਤੇਰਾ ਪੁੜਾ ਦੱਬੂ ਚੇਲਿਆ।
ਦੱਬਦਾ ਉਸਤਾਦ।
ਦੱਬਦਾ ਔਖਾ ਹੁੰਦਾ ਹੈ।
ਔਖਾ ਕਾਹਨੂੰ ਹੁੰਦਾ, ਤੇਰੇ ਘਾਬਰਦਾ ਵਾਲਾ ਹੈ।
ਘਾਬਰਦਾ ਘਾਬਰਾਣਾ।
ਉਹ ਲੈ ਯਾਰ, ਇੱਕ ਤਾਂ ਹੁੰਦਾ।
ਸਾਰੇ ਦਿਨ ਦੇ ਫਿਰਦੇ ਰਹਿੰਦੇ ਨੇ, ਧੱਕੇ ਖਾਂਦੇ ਨੇ, 2 ਮਿੰਟ ਲੱਤਾਂ ਲਵਾ ਲੀਆਂ ਤੁਹਾਡੇ।
ਖੋਲੋ ਗੇਟ, ਕਿਹੜਾ ਦੇਖ ਅੰਦਰ। ਖੋਲਦਾ ਨਹੀਂ?
ਖੋਲਦਾ ਨਹੀਂ ਉਸਤਾਦ ਜੀ।
ਅੱਜ ਤੂੰ ਪਰੇ ਹੋਵੇ ਫਿਰ ਇਹ ਖੋਲਦਾ ਤਾਂ ਕੀ ਨਹੀਂ ਓਏ।
ਬਾਹਰ ਚੱਲੋ ਓਏ, ਕੌਣ ਸੀ ਓਏ?
ਓਏ, ਕਿਹਨੇ ਸ਼ੇਰ ਦੀ ਮੁੰਨੀ ਨੂੰ ਹੱਥ ਪਾਇਆ?
ਓਏ ਮੈਨੂੰ ਓਏ ਤੂੰ ਕਬਜ਼ੇ
ਓਏ, ਬੋਲਦਾ ਕਿਵੇਂ ਤੂੰ?
ਬਾਹਰ ਚੱਲ, ਬਾਹਰ।
ਬਾਹਰ ਚੱਲ ਤੂੰ।
ਇਹ ਛਾਪਲੀ ਕਿੱਥੇ ਆ?
ਓਏ, ਜਿਹਨੇ ਸ਼ੇਰ ਦੀ ਮੁੰਨੀ ਨੂੰ ਹੱਥ ਪਾ ਲਿਆ।
ਓਏ ਲੱਖਾ ਤੇਰਾ ਨਾਂ ਵਾ ਮੁੰਡਿਆ?
ਮੇਰਾ ਨਾਂ ਲੱਖਾ।
ਉਹ ਤੂੰ ਕਬਜ਼ਾ ਲਿਆਂਦਾ ਸੀ ਮੁੰਡਿਆਂ ਤੋਂ, ਮੇਰਾ ਪੂਰਾ 275 ਚ ਸੌਦਾ ਹੋਇਆ ਉਹਨਾਂ ਨਾਲ, ਦੱਸ ਕਿੱਥੇ ਆ ਓਏ?
ਕਿਹੜਾ 300, ਕਿਹੜਾ ਕਬਜ਼ਾ?
ਓਏ ਉਹੀ ਜਿਹੜਾ ਤੂੰ ਟਾਕੀ ਤੇ ਲਾਉਣ ਨੂੰ ਲਿਆਂਦਾ ਸੀ।
ਅੱਛਾ ਅੱਛਾ, ਉਹ ਨਹੀਂ ਮਿਲਦਾ, ਉਹ ਤਾਂ ਦੱਬੇ ਹੀ ਰਹੂ।
ਉਹ ਤੂੰ ਕਬਜ਼ਾ ਦੇ, ਕਿੱਥੇ ਆ ਓਏ ਤੂੰ?
ਨਹੀਂ ਦਿੰਦੇ ਯਾਰ ਅਸੀਂ।
ਉਹ ਤੂੰ ਦੇ ਦੇ, ਬੰਦੇ ਦਾ ਪੁੱਤ ਬਣ ਕੇ ਤੂੰ ਮੰਨ ਜਾ।
ਨਹੀਂ ਮੰਨਦਾ ਮੈਂ, ਨਹੀਂ ਦਿੰਦਾ।
ਉਹ ਮੈਨੂੰ ਬੰਦੇ ਨਾ ਬੁਲਾਉਣੇ ਪੈ ਜਾਣ ਕਿਤੇ ਇੱਥੇ।
ਬੁਲਾ ਬੁਲਾ, ਕਿਹਨੂੰ ਬੁਲਾਉਣਾ ਤੂੰ?
ਉਹ ਬੱਸ ਕਰ ਤੂੰ, ਰਹਿਣ ਦੇ, ਮੰਨ ਜਾ ਤੂੰ।
ਨਹੀਂ, ਮੈਂ ਨਹੀਂ ਦਿੰਦਾ ਕਬਜ਼ਾ।
ਉਹ ਤੁਸੀਂ ਆਏ ਹੋ ਪੰਜ ਛੱਤ ਨੇ ਕਰਨ ਦੀ ਦਿੰਦਾ ਨਹੀਂਗਾ।
ਤੂੰ ਵੀ ਬੁਲਾ, ਤੂੰ ਉਰੇ ਖੜਾ ਕੀ ਕਰਦਾਗਾ?
ਬੁਲਾਉਣਾ ਉਸਤਾਦ, ਬੁਲਾਉਣਾ।
ਇੱਥੇ ਤੂੰ ਕਟਵਾ ਦੇ ਮੈਨੂੰ।
ਆਇਓ ਡਾਂਗਾ ਡੂੰਗਾ ਲੈ ਕੇ।
ਓਏ ਆ ਗਏ ਤੁਸੀਂ? ਆਜੋ ਆਜੋ, ਕਰਨ ਦੀ ਅੰਦਰ ਦਵਾ ਦਵੇ, ਐ ਨਹੀਂ ਦਿੰਦੇ ਕਬਜ਼ਾ ਇਹ ਆਪਣਾ।
ਆਪਾਂ ਵੀ ਲਾ ਲਈਏ।
ਆਜੋ ਆਜੋ।
ਲਾ ਲਾ ਲਾ।
ਯਾਰ ਉਸਤਾਦ ਯਾਰ, ਫੋਨ ਹੀ ਬੰਦ ਕਰ ਗਿਓ ਤਾਂ। ਉਸਤਾਦ ਯਾਰ, ਮੈਂ ਕਹਿਣਾ।
ਲਾ ਫੋਨ ਲਾ, ਕਈ ਵਾਰ ਇੱਥੇ।
ਹੈਲੋ। ਉਹ ਯਾਰ ਫੋਨ ਕੱਟੀ ਜਾਂਦੇ ਆ ਉਸਤਾਦ ਯਾਰ ਮੂਹਰੋਂ।
ਦੇਖ ਲਾ, ਹੋਰ ਲਾ ਕੇ ਹੋਰ ਨੂੰ ਲਾ ਲਾ।
ਉਹ ਕੋਈ ਚੱਕਦੇ ਹੀ ਨਹੀਂ ਪਤੰਦਰ।
ਉਹ ਤੁਹਾਨੂੰ ਕਹੀ ਜਾਨਾ, ਤੁਸੀਂ ਮੰਨ ਜਾਓ, ਨਹੀਂ ਆਉਂਦੇ ਤੁਹਾਡੇ ਬੰਦੇ, ਮੇਰੇ ਤਾਂ ਗੇਟ ਤੇ ਖੜੇ, ਦੱਸੋ ਕਿਵੇਂ ਕਰਨਾ ਤੁਸੀਂ ਓਏ?
ਮੈਂ ਕਹਿਣਾ ਉਸਤਾਦ, ਇਹ ਭੈੜੇ ਬਹੁਤ ਆ ਯਾਰ, ਹੱਡ ਪੋਲੇ।
ਉਹ ਮੇਰਾ ਨਾਂ Gaggi-mansa-wala।
ਬਾਈ।
ਓਏ ਤੁਸੀਂ ਹੁਣ ਓਏ ਛੇਤੀ ਮੂਤ ਗਿਆ ਵਾ, ਉਹ ਤਾਂ ਤੂੰ ਵੱਡਾ ਬਣਦਾ ਸੀ ਤੂੰ। ਆ ਦੇਖ ਫੋਨ ਆ ਗਿਆ, ਦੇਖ ਮੇਰਾ ਦੇਖ, ਆ ਗਏ ਉਹ ਗੇਟ ਤੇ ਖੜੇ ਨੇ ਬੰਦੇ।
ਗਲਤੀ ਹੋ ਗਈ ਯਾਰ।
ਚੱਲ ਕਬਜ਼ਾ ਦੇ ਫਿਰ, ਬੰਦੇ ਦਾ ਪੁੱਤ ਬਣ ਕੇ ਖੜਾ ਹੋ।
ਬਾਈ।
ਬਾਈ ਰਹਿਣ ਦੇ।
ਛੇਤੀ ਛੇਤੀ ਕਬਜ਼ਾ ਦੇ ਦੇ, ਮੈਂ ਕਹਿਣਾ ਤੈਨੂੰ ਦੱਸਤੀ ਗੱਲ ਮੈਂ। ਦੇ ਦੇ ਯਾਰ ਤੂੰ। ਹੁਣ ਕਬਜ਼ਾ ਮੈਨੂੰ ਬੜਾ।
ਨਾ ਨਾ ਬਈ, ਦਿੰਨਾ, ਦਿੰਨਾ।
ਜੋ।
ਅੱਛਾ ਬਈ ਕਬਜ਼ਾ। ਉਸਤਾਦ ਜੀ, ਗਲਤੀ ਹੋ ਗਈ।
ਗਲਤੀ ਹੋ ਗਈ ਬਈ, ਅੱਗੇ ਤੋਂ ਨਹੀਂ ਇਹੋ ਜਿਹਾ ਕੁਛ।
ਚਲੋ ਫੜੋ ਚੇਲੇ ਕਬਜ਼ਾ ਤੋਂ ਓਏ।
ਗਲਤੀ ਹੋ ਗਈ ਬਈ, ਸੌਰੀ।
ਸੌਰੀ ਬਈ ਯਾਰ।
ਬਈ ਯਾਰ।
ਅੱਗੇ ਤੋਂ ਧਿਆਨ ਰੱਖੀਂ ਇਸ ਗੱਲ ਦਾ, ਠੀਕ ਹੈ ਨਾ?
ਨਾ ਬਈ।
ਬਸ ਕਿਸੇ ਦਾ ਕਬਜ਼ਾ ਨਹੀਂ ਦੱਬਣਾ ਤੂੰ।
ਸੌਰੀ ਯਾਰ।
ਚੱਲ ਠੀਕ ਆ, ਚੱਲ ਜਾਓ, ਖੇਡੋ ਗੋਲੀਆਂ।
ਹੁਣ ਮੈਂ ਕਿਵੇਂ ਲੈ।